Hello YouTube family, I hope ਕਿ ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ। ਗੁੱਡ ਮਾਰਨਿੰਗ ਸਾਰਿਆਂ ਨੂੰ। ਸੋ ਐਵਰੀਵਨ, ਸਵੇਰ ਦਾ ਟਾਈਮ ਹੋ ਚੁੱਕਿਆ ਹੈ ਤੇ ਅੱਜ ਮੈਂ ਕਰ ਰਹੀ ਹਾਂ ਜੀ ਵਾਕ। ਹਾਂਜੀ ਐਵਰੀਵਨ, ਸਭ ਤੋਂ ਪਹਿਲਾਂ ਤੁਸੀਂ ਵੀ ਚੈੱਕ ਕਰੋ ਕਿੰਨਾ ਸੋਹਣਾ ਹੈ। ਮੈਂ ਹਲੇ ਹੁਣੇ ਹੀ ਉੱਠੀ ਸੀ, ਇੱਕ ਰਾਊਂਡ ਹੋਇਆ ਮੇਰਾ, ਦੂਸਰੇ ਤੇ ਆਪਾਂ ਵਲੌਗ ਸਟਾਰਟ ਕੀਤਾ ਆ। ਅੱਜ ਮੌਸਮ ਹਲੇ ਪੂਰੀ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਟਾਈਮ ਸਾਢੇ ਕੁ ਛੇ ਵਜੇ ਦਾ ਹੀ ਹੈ ਤਕਰੀਬਨ, ਸਵੇਰ ਦਾ ਟਾਈਮ ਹੈ। ਤੇ ਦੇਖ ਸਕਦੇ ਹੋ ਤੁਸੀਂ, ਪਾਰਕ 'ਚ ਅੱਜ ਨਹੀਂ ਆਪਾਂ ਗਏ ਹੈਗੇ। ਨਸੀਲਾ ਦੀ ਫਰੈਂਡ, ਹਾਈ ਹਾਈ, ਓ ਨਸੀਲਾ ਵਰਗੀ ਇੱਕ ਔਰ ਰਹੀ। ਇਹ ਛੋਟੀ ਹੈ, ਇਹ ਵੱਡੀ ਹੈ। ਸੋ ਹਾਂਜੀ, ਸੋ ਹੇ ਐਵਰੀਵਨ, ਸਵੇਰ ਦਾ ਟਾਈਮ ਹੋ ਗਿਆ ਹੈ। ਮੇਰੇ ਕੰਮ ਜਾਣ ਤੋਂ ਪਹਿਲਾਂ ਆਪਾਂ ਕਰਾਂਗੇ ਘਰ ਦਾ ਕੰਮ ਸਾਰਾ, ਤੇ ਇਸ ਕਰਕੇ ਮੈਂ ਸੋਚਿਆ ਕਿ ਆਪਣੇ ਵਲੌਗ ਦੀ ਸਟਾਰਟਿੰਗ ਸਵੇਰ ਸਵੇਰ ਹੀ ਕਰ ਲਵਾਂ, ਕਿਉਂਕਿ ਇਸ ਤੋਂ ਬਾਅਦ ਮੇਰੇ ਕੋਲ ਟਾਈਮ ਨਹੀਂ ਹੋਣਾ। ਕੰਮ ਤੇ ਜਾਊਂਗੀ, ਉੱਥੇ ਵੀ ਮੈਨੂੰ ਟਾਈਮ ਨਹੀਂ ਮਿਲਣਾ, ਫਿਰ ਛੁੱਟੀ ਹੋਊਗੀ ਜਿੱਦਾਂ ਘਰ ਆਊਂਗੀ, ਘਰ ਆਣ ਕੇ ਫਿਰ ਮੇਰੇ ਕੋਲ ਟਾਈਮ ਘੱਟ ਹੀ ਹੁੰਦਾ। ਇਸ ਕਰਕੇ ਮੈਂ ਮੈਂ ਸੋਚਿਆ ਕਿ ਸਹੀ ਟਾਈਮ ਮੇਰਾ ਰੂਟੀਨ ਦੇ ਅਕੋਰਡਿੰਗ ਹੀ ਬਣ ਜੇ ਨਾ ਵਲੌਗ, ਇਹ ਵੀ ਮੇਰਾ ਸਹੀ ਹੈ। ਜਿੱਦਾਂ ਕਿ ਮੈਂ ਵਾਕ ਕਰੂੰਗੀ, ਉਸ ਤੋਂ ਬਾਅਦ ਘਰ ਦੇ ਕੰਮ ਕਰੂੰਗੀ ਤੇ ਫਿਰ ਕਿੱਥੇ ਜਾ ਕੇ ਫ੍ਰੀ ਹੋ ਕੇ ਆਪਣਾ ਮੈਂ ਤਿਆਰ ਹੋਊਂਗੀ। ਹੇ ਸੋ ਹਾਂਜੀ ਐਵਰੀਵਨ, ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ। ਮਿਲਦੇ ਆ ਤੁਹਾਨੂੰ ਵਾਕ ਕਰਕੇ ਐਂਡ ਘਰੇ ਜਾ ਕੇ, ਤੇ ਇੱਦਾਂ ਹੀ ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹਿਣਾ। ਹਾਂਜੀ ਐਵਰੀਵਨ, ਘਰ ਮੈਂ ਆ ਚੁੱਕੀ ਸੀ। ਹੁਣ ਮੈਂ ਕਰੂੰਗੀ ਰੂਮ ਦੀ ਸਫਾਈ ਸਾਰਾ। ਤੁਸੀਂ ਦੇਖ ਸਕਦੇ ਹੋ ਕਿੰਨਾ ਸਾਰਾ ਖਲਾਰਾ ਪਿਆ ਹੋਇਆ। ਸਾਰੇ ਕੰਬਲ ਇਕੱਠੇ ਕਰੂੰਗੀ, ਬਰਤਨ ਸਾਰੇ ਬਾਹਰ ਰੱਖੂੰਗੀ ਜਿਹੜੇ ਧੋਣੇ ਹੈਗੇ ਆ। ਸਾਰੀ ਸਫਾਈ ਕਰਕੇ ਉਸ ਤੋਂ ਬਾਅਦ ਮੈਂ ਮਿਲੂੰਗੀ, ਦੇਖ ਸਕਦੇ ਹੋ। ਸੋ ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਮੇਰਾ ਰੂਟੀਨ ਦਾ ਵਲੌਗ ਹੀ ਤੁਸੀਂ ਸਮਝੋ ਰੂਟੀਨ ਦਾ। Okay, so hey everyone, room ਦੀ ਸਫਾਈ ਮੈਂ ਕਰ ਚੁੱਕੀ ਹਾਂ। Then ਹੁਣ ਆਪਾਂ ਬਾਹਰ ਵੀ ਸਫਾਈ ਕਰ ਦਿੰਦੇ ਹਾਂ ਸਾਰੀ, ਨਾਲ ਦੇ ਰੂਮ 'ਚ ਵੀ। ਦੇਖ ਸਕਦੇ ਹੋ ਯੂਨੀਫਾਰਮ ਦਾ ਖਲਾਰਾ ਕਿੰਨਾ ਪਿਆ ਹੋਇਆ। ਯੂਨੀਫਾਰਮ ਨੂੰ ਮੈਂ ਪ੍ਰੈਸ ਕਰਨਾ, then ਉਸ ਤੋਂ ਬਾਅਦ ਸੋ ਹਾਂਜੀ ਐਵਰੀਵਨ, ਹੁਣ ਮੈਂ ਆਪਣੀ ਕਰਾਂਗੀ ਜੀ ਵਰਦੀ ਪ੍ਰੈਸ। ਤੁਸੀਂ ਦੇਖ ਸਕਦੇ ਹੋ ਆਪਾਂ ਬੈੱਡ ਤੇ ਹੀ ਇੱਥੇ ਪ੍ਰੈਸ ਲਗਾਵਾਂਗੇ। ਵੈਸੇ ਤਾਂ ਅੰਦਰ ਟੇਬਲ ਹੈਗਾ, ਪ੍ਰੈਸਿੰਗ ਟੇਬਲ ਹੈਗਾ ਜਾਂ ਦੂਸਰਾ ਵੱਡਾ ਟੇਬਲ ਵੈਸੇ ਵੀ ਰੱਖਿਆ ਹੋਇਆ ਹੈਗਾ, ਪਰ ਫਿਰ ਵੀ ਇਹਦੇ ਵਿੱਚ ਆਪਾਂ ਪ੍ਰੈਸ ਨੂੰ ਲਗਾਉਂਗੀ। ਮੈਂ ਦੇਖਦੀ ਹਾਂ ਚੱਲਦੀ ਹੈ ਵੀ ਹੈ ਕਿ ਨਹੀਂ। ਚੱਲ ਪਈ, ਸ਼ੁਕਰ।
ਮੈਂ ਪਹਿਲੀ ਵਾਰੀ ਇੱਥੇ ਲਾਇਆ ਨਾ ਸਵਿਚ, ਤਾਂ ਕਰਕੇ। ਹੁਣ ਆਪਾਂ ਵਰਦੀ ਨੂੰ ਕਰਦੇ ਹਾਂ ਪ੍ਰੈਸ। ਸੋ ਹਾਂਜੀ, ਹੁਣ ਪ੍ਰੈਸ ਗਰਮ ਹੋ ਚੁੱਕੀ ਹੈ। ਸੋ ਸਭ ਤੋਂ ਪਹਿਲਾਂ ਮੈਂ ਆਪਣੀ ਯੂਨੀਫਾਰਮ ਨੂੰ ਕਰਾਂਗੀ ਪ੍ਰੈਸ। ਬਾਕੀ ਸਭ ਨੂੰ ਜੋ ਸੋਹਣੇ ਸੋਹਣੇ ਕਮੈਂਟ ਕਰਦੇ ਆ ਨਾ, ਸਭ ਨੂੰ thank you. ਮੈਂ ਸਭ ਦੇ ਕਮੈਂਟ ਪੜ੍ਹਦੀ ਹੁੰਦੀ ਆ। ਬਸ ਜਿਹੜੇ ਵਧੀਆ ਰੱਖਦੇ ਆ ਆਪਾਂ ਉਹਨੂੰ ਹੀ ਐਕਸੈਪਟ ਕਰੀਦਾ ਹੁੰਦਾ ਆ, ਜਿਹੜੇ ਵਧੀਆ ਕਮੈਂਟ ਕਰਦੇ ਨੇ। ਤੇ ਬਾਕੀ ਜਿਹੜੇ ਕਹਿੰਦੇ ਆ ਕਿ ਤੁਸੀਂ ਕਮੈਂਟ ਨਹੀਂ ਪੜ੍ਹਦੇਗੇ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਵੈਸੇ ਤਾਂ ਮੇਰੇ ਕੋਲ ਟਾਈਮ ਨਹੀਂ ਹੁੰਦਾ ਗਾ, ਪਰ ਮੈਂ ਇੰਨਾ ਕੁ ਮੇਰੇ ਕੋਲ ਟਾਈਮ ਜ਼ਰੂਰ ਹੁੰਦਾ ਕਿ ਜੋ ਮੇਰਾ ਆਪਣਾ ਚੈਨਲ ਹੈ ਕਿ ਮੈਂ ਉੱਧਰ ਵੀ ਧਿਆਨ ਦੇਵਾਂ, ਹੈ ਨਾ। ਯਾਨੀ ਕਿ ਮੈਂ ਜਿਹੜੇ ਕਮੈਂਟ ਕਰਦੇ ਨੇ, ਮੈਂ ਹਰ ਇੱਕ ਦਾ ਕਮੈਂਟ ਪੜ੍ਹਦੀ ਹੁੰਦੀ ਹਾਂ। ਬਸ ਇੰਨਾ ਹੁੰਦਾ ਕਿ ਜਿਹੜੇ ਵਧੀਆ ਹੁੰਦੇ ਆ ਉਹ ਹੀ ਆਪਾਂ ਐਕਸੈਪਟ ਕਰੀਦੇ ਆ। ਸੋ ਬਸ ਯੂਨੀਫਾਰਮ ਪ੍ਰੈਸ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਘਰ ਦਾ ਕੰਮ ਹੋਰ ਕਰਨਾ ਆ। ਸੋ ਅੱਜ ਦਾ ਵਲੌਗ ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਮੇਰਾ ਰੂਟੀਨ ਦੇ ਰਿਲੇਟਿਡ ਹੈ ਕਿ ਮੈਂ ਸੁਬਾਹ ਸੁਬਾਹ ਉੱਠੀ, ਵਾਕ ਕੀਤੀ, ਘਰ ਦਾ ਕੰਮ ਕੀਤਾ ਤੇ ਉਸ ਤੋਂ ਬਾਅਦ ਮੈਂ ਹੁਣ ਯੂਨੀਫਾਰਮ ਪ੍ਰੈਸ ਕਰੂੰਗੀ। ਰੂਟੀਨ ਵੀ ਇੱਕੋ ਨਹੀਂ ਹੁੰਦਾ ਕਿ ਡੇਲੀ ਡੇਲੀ ਉਹ ਕੰਮ ਕਰਨਾ, ਕਈ ਵਾਰੀ ਅਲੱਗ-ਅਲੱਗ ਹੁੰਦਾ। ਕਈ ਵਾਰੀ ਇੱਦਾਂ ਹੁੰਦਾ ਕਿ ਮੈਂ ਵਾਕ 'ਚ ਜ਼ਿਆਦਾ ਟਾਈਮ ਲਗਾ ਦਿੰਦੀ ਹੁੰਦੀ ਹਾਂ, ਕਈ ਵਾਰੀ ਨਹੀਂ ਜਾਂਦੀ ਹੁੰਦੀ, ਹੈ ਨਾ। ਦਿਨ ਵੀ ਇੱਕੋ ਜਿਹਾ ਨਹੀਂ ਆਉਂਦਾ ਰੋਜ਼, ਇਸ ਕਰਕੇ। ਸੋ ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਕਿ ਇੱਥੇ ਜਿੱਦਾਂ ਕਿ ਕਾਊਂਟਰ ਤੇ ਕਾਊਂਟਰ ਚੇਅਰ ਨੂੰ ਕੀਤਾ ਲਗਾਇਆ ਸੀਗਾ, ਸੋ ਉਹ ਸਾਰਾ ਕੁਝ ਰੂਮ 'ਚ ਸੈੱਟ ਕਰ ਦਿੱਤਾ ਨਾਲ ਦੇ ਸਟੋਰ 'ਚ। ਤੇ ਇੱਧਰ ਬਸ ਖਾਲੀ ਜਗ੍ਹਾ ਹੈ, ਇਕੱਲਾ ਬੈੱਡ ਰੱਖਿਆ ਹੋਇਆ। ਇਹ ਬੈੱਡ ਖੁਦ ਹੀ ਉੱਚਾ ਬਣਵਾਇਆ ਆ ਕਿ ਇਹਦੇ ਤੇ ਖੜ੍ਹ ਕੇ ਕੰਮ ਹੋ ਸਕੇ ਕੁਛ ਵੀ ਜੇਕਰ ਕਰਨਾ ਹੈ ਤਾਂ। ਬਾਕੀ ਮੈਂ ਟੇਪ ਹਾਲੇ ਤੱਕ ਨਹੀਂ ਇਹਦੀਆਂ ਪੱਟੀਆਂ ਹੈਗੀਆਂ। ਉਹਨਾਂ ਨੇ ਕਿਹਾ ਸੀ ਵੀਰੇ, ਮਤਲਬ ਕਿ ਜਿਹੜੇ ਲੈ ਕੇ ਆਏ ਸੀ ਛੱਡਣ, ਉਹ ਕਹਿੰਦੇ ਸੀ ਕਿ ਇੱਕ ਦਿਨ ਬਾਅਦ ਇਹਦੀਆਂ ਜਿਹੜੀਆਂ ਟੇਪ ਸਾਈਡ 'ਤੇ ਲੱਗੀਆਂ ਪੱਟ ਦੇਣੀ ਹੈ, ਉੱਦਾਂ ਹੀ ਲੱਗੀਆਂ ਹੋਈਆਂ। ਟਾਈਮ ਹੀ ਨਹੀਂ ਉਹਦੇ ਲਈ ਹੈਗਾ ਗਾ, ਕੋਈ ਨਹੀਂ, ਮੈਂ ਫ੍ਰੀ ਟਾਈਮ ਕਰ ਲੂੰਗੀ। ਸੋ ਹਾਂਜੀ, ਮਿਲਦੇ ਹਾਂ ਆਪਾਂ ਯੂਨੀਫਾਰਮ ਪ੍ਰੈਸ ਕਰਨ ਤੋਂ ਬਾਅਦ, ਤੇ ਵਲੌਗ ਦੇ ਨਾਲ ਤੁਸੀਂ ਇੱਦਾਂ ਹੀ ਲਾਸਟ ਤੱਕ ਬਣੇ ਰਹੀਓ। ਤੇ ਜੇਕਰ ਨਵੇਂ ਹੋ, ਆਪਣੇ ਚੈਨਲ ਕਰ ਲਓ ਸਬਸਕ੍ਰਾਈਬ ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੌਗ ਦੇਖ ਸਕੋ। ਚਲੋ ਠੀਕ ਹੈ, ਵਧੀਆ ਗੱਲ ਹੈ। ਸੋ ਹਾਂਜੀ ਐਵਰੀਵਨ, ਮੈਂ ਆਪਣੀ ਯੂਨੀਫਾਰਮ ਪ੍ਰੈਸ ਕਰ ਲਈ ਹੈ ਤੇ ਬਸ ਪੂਰੇ ਟਾਈਮ ਤੇ ਆਪਾਂ ਤਿਆਰ ਹੋਵਾਂਗੇ ਜਾਣ ਲਈ ਕੰਮ ਤੇ ਮੈਂ।
ਸਕੂਟੀ ਨੂੰ ਲਗਾਉਂਦੇ ਹਾਂ ਬਾਹਰ। ਸੋ ਹੇ ਐਵਰੀਵਨ, ਹੁਣ ਵਾਰੀ ਹੈ ਝਾੜੂ ਲਗਾਉਣ ਦੀ। ਜਲਦੀ ਜਲਦੀ ਕੰਮ ਕਰਕੇ ਫ੍ਰੀ ਹੁੰਨੇ ਆ ਆਪਾਂ, ਉਹਨੇ ਨੂੰ ਟਾਈਮ ਹੋ ਜਾਣਾ ਆ ਕੰਮ ਦਾ। ਇੱਧਰ ਤੁਸੀਂ ਦੇਖ ਸਕਦੇ ਹੋ ਸਕੂਟੀ ਦਾ ਮਗਲੈਲ ਹੈ, ਪਤਾ ਨਹੀਂ ਕੀ ਹੋ ਗਿਆ। ਉਹ ਜ਼ਿਆਦਾ ਹੁਣ ਹੁਣ ਦੂਰ ਤੱਕ ਚੱਲਦੀ ਹੈ ਨਾ ਹੀਟ, ਮਤਲਬ ਕਿ ਉਹ ਫਿਰ ਤਾਂ ਹੁੰਦਾ ਹੋਊਗਾ, ਦੇਖ ਸਕਦੇ ਹੋ। ਵੈਸੇ ਤਾਂ ਸਰਵਿਸ ਉਹਦੀ ਕਰਵਾਈ ਸੀਗੀ, ਬਟ ਉਹਨਾਂ ਨੇ ਕਿਹਾ ਸੀ, ਵੀਰਾ ਕਹਿੰਦਾ ਸੀ ਤਿੰਨ ਮੰਥ ਬਾਅਦ ਤੁਸੀਂ ਫੇਰ ਕਰਵਾ ਲਿਓ, ਅਤੇ ਹਜੇ ਤਿੰਨ ਮੰਥ ਹੋਏ ਨਹੀਂ ਹੈਗੇ ਗੇ, ਹਾਲੇ ਮਹੀਨਾ ਹੀ ਹੋਇਆ ਹੋਣਾ ਆ। ਉਸ ਤੋਂ ਬਾਅਦ ਸਕੂਟੀ ਦੀ ਆਪਾਂ ਕਰਵਾਵਾਂਗੇ ਸਰਵਿਸ। ਦੇਖ ਸਕਦੇ ਹੋ ਤੁਸੀਂ ਕਿੰਨੀ ਡਸਟ ਹੈ। ਬੈੱਡ ਦੀਆਂ ਟੇਪਸ ਵੈਸੇ ਤਾਂ ਇਹ ਉਤਾਰਨੀਆਂ ਸੀਗੀਆਂ। ਸੋ ਹੇ ਐਵਰੀਵਨ, ਦੇਖਦੇ ਹਾਂ ਕਿੰਨੀਆਂ ਕੁ ਲਿਥਦੀਆਂ ਨੇ। ਵੈਸੇ ਤਾਂ ਪਰਸੋਂ ਲਿਆਂਦਾ ਸੀਗਾ। ਮੰਮੀ, ਮੈਂ ਟੇਪ ਪੱਟਣ ਲੱਗੀ ਆ ਸਾਰੀਆਂ, ਜਿੰਨੀਆਂ ਕੁ ਪਟੀਂਦੀਆਂ ਉਨੀਆਂ ਕੁ ਪੱਟਦੇ ਆ। ਮੈਂ ਤਾਂ ਪੱਟਣ ਲੱਗੀ ਹਾਂ, ਝਾੜੂ ਲੱਗਣ ਲੱਗਾ ਸੀ ਨਾ। ਬਸ ਹੁਣ ਹੁਣ ਤਾਂ ਠੀਕ ਹੈ। ਕੰਮ ਹੋਰ ਵੀ ਬਹੁਤ ਕਰਨੇ ਆ, ਸਾਰੀਆਂ ਤਾਂ ਨਹੀਂ ਪੱਟਦੇ, ਚਲੋ। ਓਹੋ, ਸੋ ਦੇਖ ਸਕਦੇ ਹੋ ਤੁਸੀਂ। ਸੋ ਹਾਂਜੀ ਐਵਰੀਵਨ, ਇਹਨੂੰ ਨਾ ਮਤਲਬ ਕਿ ਇਹਦਾ ਵੀ ਇੱਕ ਟਾਈਮ ਸੀਗਾ, ਬਟ ਕਿਉਂਕਿ ਇਹ ਨਵਾਂ ਨਵਾਂ ਹਲੇ ਬਣਿਆ ਹੀ ਸੀਗਾ ਨਾ, ਇਸ ਕਰਕੇ ਟੇਪ ਲੱਗੀਆਂ ਹੋਈਆਂ ਸੀ ਉਸ ਦਿਨ। ਇੱਕ ਸਾਈਡ ਤੋਂ ਹੀ ਹਲੇ ਪਟੀਚੀਆਂ ਆ, ਬਾਕੀ ਆਪਾਂ ਫੇਰ ਪੱਟ ਲਾਂਗੇ, ਕੋਈ ਗੱਲ ਨਹੀਂ। ਦੋ ਗੇਂਦੇ ਜਿਹੇ ਬਣ ਗਏ ਆ। ਸੋ ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ। ਮੈਂ ਜਲਦੀ ਜਲਦੀ ਝਾੜੂ ਲਗਾ ਲਵਾਂ, then ਸਫਾਈ ਕਰਕੇ ਉਸ ਤੋਂ ਬਾਅਦ ਆਪਾਂ ਮਿਲਦੇ ਹਾਂ। ਸੋ ਬਾਹਰ ਕਹਿੰਦੇ ਬੋਬੀ ਹੁਣੀ ਆ ਚੁੱਕੇ ਆ, ਪੱਠੇ ਕੁਤਰ ਰਹੇ ਆ, ਦੇਖ ਸਕਦੇ ਹੋ ਇਤਨੇ ਸਾਰੇ ਪੱਠੇ, ਦੇਖੋ।
ਹੱਥ ਨਾ ਖਾ ਲਈ ਮੇਰਾ।
ਕੋਈ ਨਾ ਨਹੀਂ ਇਹਦੀ।
ਬਸ ਕਰ ਭਰਾਵਾ, ਬਸ ਕਰ, ਚੱਲ ਖਾ ਲਾ। ਹਾਈ।
ਬਸ ਥੋੜੇ ਦਿਨ ਹੀ ਹੈ ਇਹਦਾ ਆਣ ਜਾਣਾ।
ਕਿਵੇਂ?
ਇਹਨੂੰ ਸੇਲ ਕਰਤਾ ਏ।
ਅੱਛਾ।
ਥੋੜੇ ਦਿਨ ਹੀ ਹੈ।
ਸੱਚੀ?
ਹੂੰ, ਵੇਚ ਦੇਣਾ ਏ।
ਹਾਏ ਕਾਕੇ, ਤੂੰ ਚਲੇ ਜਾਣਾ ਨਵੇਂ ਘਰੇ। ਆ ਲੈ।
ਨਵੇਂ ਘਰੇ ਜਾਣ ਦੀ ਤਿਆਰੀ ਹੈ।
ਆ ਲੈ, ਖਾ ਲਾ।
ਨਵੇਂ ਘਰ ਜਾਣ ਦੀ ਤਿਆਰੀ ਹੈ ਨਿੱਕੇ ਜੇ ਦੀ।
ਖਾ ਲਾ, ਖਾ ਲਾ। ਆ ਲੈ ਕਾਕੇ।
ਆਏ ਨਹੀਂ ਵੇਚਣਾ।
ਬਸ, ਮੇਰਾ ਹੱਥ ਨਾ ਖਾ ਜੀ।
ਲੈ, ਨਿੱਕੀ ਚਿਰ ਲਾਈ ਜਾਂਦਾ।
ਆ ਲੈ। ਖਾ ਲਾ, ਖਾ ਲਾ। ਬਾਏ ਕਰ ਦੇ, ਬਾਏ। ਸੋ ਹੇ ਐਵਰੀਵਨ, ਘਰ ਮੈਂ ਆ ਚੁੱਕੀ ਸੀ। Then ਤੁਸੀਂ ਦੇਖ ਸਕਦੇ ਹੋ, ਵਿਊ ਚੈੱਕ ਕਰੋ ਬਾਹਰ ਦਾ, ਕਿੰਨਾ ਸੋਹਣਾ ਏ। ਦੇਖੋ, ਹਵਾ ਚੱਲਦੀ ਪਈ ਹੈ। ਮੌਸਮ ਬਿਲਕੁਲ ਵੀ ਸਹੀ ਨਹੀਂ ਹੈਗਾ, ਦੇਖ ਸਕਦੇ ਹੋ। ਮਾਂ, ਆ ਜਾ। ਇਹਨੇ ਉਂਝ ਤੇਰੇ ਸਾਈਕਲ ਸਾਰੇ ਭੰਨ ਦੇਣੇ ਆ। ਅੱਗੇ ਤੋਂ ਬੋਬੀ ਕਰਿਆ ਕਰੇਗਾ ਵਲੌਗਿੰਗ, ਹਨਾ ਬੋਬੀ? ਕਰਿਆ ਕਰੇਗਾ ਨਾ? ਦੱਸ, ਕਰਿਆ ਕਰੇਗਾ ਨਾ?
ਮੈਂ ਵਾਲ ਕਟਾਵਾਂ
ਕਿੱਥਾਂ?
ਵਾਲੇ ਵੱਡੇ ਹੋਏ।
ਹੂੰ, ਵਾਲ ਸੋਹਣੀ ਤਰ੍ਹਾਂ ਕਟਵਾ ਕੇ। ਵੱਡੇ ਮੂੰਹ ਤੇਰੇ। ਸੋ ਹਾਂਜੀ ਐਵਰੀਵਨ, ਦੇਖੋ ਬੋਬੀ ਦੇ ਵਾਲ, ਵਾਲ ਵੁਲ ਕਟਵਾ ਲਾ, ਸੋਹਣਾ ਬਣ ਜਾ। ਸੁਰਤ ਸੁਰਤ ਵੱਲ ਧਿਆਨ ਦਿਓ ਆਪਦੀ। ਵੈਸੇ ਤਾਂ ਮੇਰਾ ਵੀ ਫੇਸ, ਮੈਂ ਹੁਣੇ ਆਈ ਸੀ ਕੰਮ ਤੋਂ, ਹਜੇ ਮੈਂ ਮੂੰਹ ਨਹੀਂ ਧੋਤਾ ਹੈਗਾਗਾ। ਸ਼ੀਲਾ, ਓ ਹੈਲੋ ਸ਼ੀ ਕਾਕੇ, ਹੈਲੋ ਕਾਕੇ। ਸ਼ੀਲਾ ਦਿਖਦੀ ਨਹੀਂ ਪਈ। ਹਾਂ, ਨੋਟੀ ਨੋਟੀ ਹੋ ਰਿਹਾ ਕੁਛ। ਨਸ਼ੀਲਾ ਨੂੰ ਛੱਡ ਦੇਣਾ ਸੀ। ਹੁਣ ਤਾਂ ਮੌਸਮ ਵੀ ਅੱਜ ਠੰਡਾ, ਅੱਜ ਧੁੱਪ ਹੈ ਨਹੀਂ ਕਿ ਤੁਸੀਂ ਮੌਸਮ ਚੈੱਕ ਕਰ ਸਕਦੇ ਹੋ। ਸੋ ਜੇਕਰ ਮੇਰਾ ਛੋਟਾ ਜਿਹਾ ਵਲੌਗ ਰੂਟੀਨ ਦੇ ਰਿਲੇਟਡ ਵਧੀਆ ਲੱਗਾ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਐਂਡ ਜ਼ਰੂਰ ਦੱਸਣਾ ਕਿ ਮੇਰੇ ਵਲੌਗ ਤੁਹਾਨੂੰ ਕਿੱਦਾਂ ਲੱਗਦੇ ਨੇ। ਤੇ ਹੁਣ ਨਿੱਕੇ ਦੀ ਵਾਰੀ ਹੈ। ਓਏ ਓਏ ਭਰਾਵਾ, ਜਾ ਯਾਰ।
ਇਹ ਪਾਣੀ ਨਹੀਂ ਪਿਆਣਾ ਪਿਆ।
ਸੌਰੀ ਐਵਰੀਵਨ, ਦੇਖ ਸਕਦੇ ਹੋ ਤੁਸੀਂ ਇਹ ਬੋਈ ਮਗਰ ਕਿਉਂ ਪਿਆ ਹੈ?
ਕਾਲੇ ਕੱਪੜੇ ਵੇਖ।
ਜਾ ਯਾਰ, ਇਹਨੇ ਫਿਰ ਮੇਰੇ ਮਗਰ ਹੀ ਆਣਾ। ਓਏ ਬੋਬੀ, ਬੋਬੀ ਜਾ ਯਾਰ, ਹੁਣ ਉਧਰ ਲੈ ਗਿਆ। Very good. So hey everyone, ਹੁਣ ਟਾਈਮ ਹੋ ਗਿਆ ਜੀ ਗੁਰਦੁਆਰੇ ਜਾਣ ਦਾ ਐਂਡ ਮਿਲਦੇ ਆ ਤੁਹਾਨੂੰ ਆਣ ਕੇ ਤਾਂ ਨਹੀਂ, ਨੈਕਸਟ ਵਲੌਗ 'ਚ ਹੀ ਮਿਲਾਂਗੇ। ਸੋ ਅੱਜ ਦੇ ਵਲੌਗ ਵਿੱਚ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੀ ਹੋਵੇ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਮੇਰੇ ਮੈਂ ਦਾ ਹਰ ਇੱਕ ਆਉਣ ਵਾਲਾ ਤੁਸੀਂ ਵਲੌਗ ਦੇਖ ਸਕੋ। Bye bye.